ਭਾਜਪਾ ਵੱਲੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਅੱਜ ਪਹਿਲੀ ਵਾਰ ਅਰਵਿੰਦ ਖੰਨਾ ਦਾ ਸੰਗਰੂਰ ਪਹੁੰਚਣ ਤੇ ਸਮਰਥਕਾਂ ਅਤੇ ਭਾਜਪਾ ਦੇ ਆਗੂਆਂ ਤੇ ਵਰਕਰਾਂ ਦੇ ਭਾਰੀ ਹਜੂਮ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਖੰਨਾ ਦਾ ਸਵਾਗਤ ਕਰਨ ਲਈ ਵੱਡੇ ਵੱਡੇ ਕਾਫਲਿਆਂ ਦੇ ਰੂਪ ਵਿੱਚ ਪਿੰਡਾਂ ਅਤੇ ਸ਼ਹਿਰਾਂ ਤੋਂ ਉਹਨਾਂ ਦੇ ਸਮਰਥਕ ਸੰਗਰੂਰ ਪਹੁੰਚੇ ਹੋਏ ਸਨ। ਇਸ ਮੌਕੇ ਢੋਲ ਵਾਜਿਆਂ ਦੇ ਨਾਲ ਸਮਰਥਕਾਂ ਵੱਲੋਂ ਅਰਵਿੰਦ ਖੰਨਾ ਦਾ ਭਰਵਾਂ ਸਵਾਗਤ ਕਰਦੇ ਹੋਏ ਤੇ ਫੁੱਲਾਂ ਦੀ ਵਰਖਾ ਕੀਤੀ ਗਈ, ਜਦਕਿ ਭਾਜਪਾ ਦੀਆਂ ਮਹਿਲਾ ਵਰਕਰਾਂ ਨੇ ਭੰਗੜਾ ਪਾਉਂਦੇ ਹੋਏ ਸੰਗਰੂਰ ਸੀਟ ਉੱਤੇ ਭਾਜਪਾ ਦੀ ਜਿੱਤ ਦਾ ਦਾਅਵਾ ਕੀਤਾ। ਇਸ ਦੌਰਾਨ ਮੀਡੀਆ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦਿਆਂ ਖੰਨਾ ਨੇ ਕਿਹਾ ਕਿ ਉਹ ਪਿਛਲੇ 2 ਸਾਲਾਂ ਤੋਂ ਸੰਗਰੂਰ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਵਿੱਚ ਵਿਚਰਦੇ ਆਏ ਹਨ, ਇਸ ਲਈ ਪਾਰਟੀ ਵੱਲੋਂ ਟਿਕਟ ਦਾ ਐਲਾਨ ਕਰਨ ਵਿੱਚ ਕੋਈ ਦੇਰੀ ਨਹੀਂ ਹੋਈ ਹੈ। ਉਹਨਾਂ ਕਿਹਾ ਕਿ ਅੱਜ ਦਾ ਇਹ ਵਰਕਰਾਂ ਦਾ ਭਰਵਾਂ ਇਕੱਠ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਲੋਕ ਭਾਜਪਾ ਦੇ ਨਾਲ ਹਨ। ਖੰਨਾ ਨੇ ਕਿਹਾ ਕਿ ਉਹਨਾਂ ਦਾ ਜਾਂ ਬੀਜੇਪੀ ਦਾ ਪਿੰਡਾਂ 'ਚ ਕਿਸਾਨਾਂ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਜਾ ਰਿਹਾ। ਇਸ ਮੌਕੇ ਪਾਰਟੀ ਦੇ ਆਗੂਆਂ ਨੇ ਮੀਡੀਆ ਨੂੰ ਕੀ ਬਿਆਨ ਦਿੱਤਾ, ਆਓ ਤੁਸੀਂ ਵੀ ਸੁਣੋ।
ਪਹਿਲੀ ਵਾਰ ਸੰਗਰੂਰ ਪਹੁੰਚੇ ਹੋ, ਕੀ ਕਹਿਣਾ ਹੈ, ਕਿਸ ਤਰ੍ਹਾਂ ਦਾ ਵਰਕਰਾਂ ਵਿੱਚ ਉਤਸ਼ਾਹ ਦੇਖਿਆ?
ਤੁਸੀਂ ਆਪ ਦੇਖ ਲਓ, ਕਾਫਲਾ ਜੋ ਮੇਰੇ ਨਾਲ ਚੰਨੋ ਤੋਂ ਤੁਰ ਰਿਹਾ, ਮੇਰਾ ਸਵਾਗਤ ਉਹਨਾਂ ਨੇ ਇੱਥੇ ਕੀਤਾ ਹੈ। ਇਹਨਾਂ ਦੇ ਵਿੱਚ ਇੰਨਾ ਪਿਆਰ ਹੈ, ਸਤਿਕਾਰ ਹੈ, ਇੰਨਾ ਉਤਸ਼ਾਹ ਹੈ ਤੇ ਪਾਰਟੀ ਬਹੁਤ ਤਕੜੇ ਪੱਧਰ ਤੇ ਇੱਥੇ ਆਪਾਂ ਇਲੈਕਸ਼ਨ ਲੜਾਂਗੇ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਪੱਧਰ ਦੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਮਯਾਬੀ ਪਾਏਗੀ।
ਕੀ ਸਮਝਦੇ ਹੋ ਕਿ ਕਿਹੜੇ ਉਮੀਦਵਾਰ ਨਾਲ ਪਾਰਟੀ ਨਾਲ ਟੱਕਰ ਹੈ, ਕਿਉਂਕਿ ਇੱਕ ਪਾਸੇ ਮੌਜੂਦਾ ਸਰਕਾਰ?
ਭਾਈ ਜੀ, ਅੱਜ ਤਾਂ ਮੈਂ ਆਇਆ ਹੀ ਹਾਂ, ਮੈਨੂੰ 2 ਦਿਨ ਦਾ ਵਕਤ ਦੇ ਦੇ, ਫਿਰ ਤੈਨੂੰ ਦੱਸਾਂਗਾ ਕਿਹਦੇ ਨਾਲ ਪਿੱਚ ਹੈ, ਕਿਹਦੇ ਨਾਲ ਨਹੀਂ ਹੈ। ਹਲੇ ਤੇ ਸ਼ੁਰੂਆਤ ਹੀ ਹੋਈ ਹੈ, ਇੱਕ ਆਧੇ ਦਿਨ ਚ ਮਾਹੌਲ ਬਣੇਗਾ। ਹਲੇ ਸਾਰੇ ਵੇਟ ਕਰ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਕਿਹਨੇ ਬਣਨਾ, ਕਿਹਦਾ ਐਲਾਨ ਹੋਣਾ, ਤੇ ਉਹ ਹੁਣ ਐਲਾਨ ਹੋਇਆ। ਲੋਕ ਵਰਕਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਕਾਫਲਾ ਪਤਾ ਨਹੀਂ ਕਿੰਨੇ ਕਿਲੋਮੀਟਰ ਦੇ ਪਿੱਛੇ ਜਾ ਰਿਹਾ, ਤੇ ਇਸ ਕਰਕੇ ਹੁਣ ਦੇਖਦੇ ਸਮੀਕਰਨ ਕਿਵੇਂ ਬਣਦਾ।
ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ ਬੀਜੇਪੀ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਹਰ ਉਮੀਦਵਾਰ ਨੂੰ ਘੇਰਿਆ ਜਾ ਰਿਹਾ ਹੈ, ਕੀ ਸਮਝਦੇ ਹੋ ਕਿ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪ੍ਰਚਾਰ ਕਰਨ ਸਾਫ ਹੋ?
ਪਿੰਡਾਂ ਦੇ ਵਿੱਚ ਕੋਈ ਬੀਜੇਪੀ ਦਾ ਘੇਰ ਨਹੀਂ ਹੋ ਰਿਹਾ, ਕੋਈ ਬੀਜੇਪੀ ਦੇ ਖਿਲਾਫ ਕੋਈ ਅੰਦੋਲਨ ਨਹੀਂ ਹੈ। ਪਿੰਡਾਂ ਦੇ ਲੋਕ ਅਰਵਿੰਦ ਖੰਨਾ ਨੂੰ ਬਹੁਤ ਸਾਲਾਂ ਤੋਂ ਜਾਣਦੇ ਹੈ। ਪਿਛਲੇ 25 ਸਾਲ ਤੋਂ ਮੈਂ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਮੇਰੇ ਖਿਆਲ ਮੈਂ ਇੱਥੇ ਬਹੁਤ ਘੱਟ ਪਿੰਡ ਹੋਣੇ ਆ ਜਿਹਦੇ ਵਿੱਚ ਮੇਰੀ ਉਮੀਦ ਸੰਸਥਾ ਨੇ ਕੰਮ ਨਹੀਂ ਕੀਤਾ ਹੋਣਾ, ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਕ ਪੱਧਰ ਤੇ ਮੇਰੀ ਕੋਈ ਵਿਰੋਧ ਕਰੂਗਾ, ਦੂਜੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੀ ਕੋਈ ਵਿਰੋਧ ਨਹੀਂ ਹੋ ਰਹੀ। ਇਹ ਦੋ ਤਿੰਨ ਮੈਂ ਕਹਿ ਸਕਦਾ ਕਿ ਲੋਕਾਂ ਨੇ ਕੋਈ ਗੱਲਾਂ ਉਠਾਈ ਹੈ, ਜਿਵੇਂ ਹਰੇਕ ਪਾਰਟੀ ਦੇ ਖਿਲਾਫ ਗੱਲਾਂ ਹੁੰਦੀਆਂ, ਪਰ ਐਸੀ ਕੋਈ ਗੱਲ ਨਹੀਂ। ਆਪਾਂ ਜੋ ਵੀ ਤੁਸੀਂ ਜਿਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਹਿੰਦੁਸਤਾਨ ਦੇ ਹਰੇਕ ਜਥੇਬੰਦੀ ਨਾਲ, ਹਰੇਕ ਵਿਅਕਤੀ ਨਾਲ ਖੜੀ ਹੈ ਔਰ ਪੂਰਾ ਕੰਮ ਕਰਕੇ ਆਪਾਂ ਦਿਖਾਵਾਂਗੇ ਲੋਕਾਂ ਨੂੰ ਕਿ ਆਪਾਂ ਹਰੇਕ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਖੰਨਾ ਸਾਹਿਬ, ਜਿਸ ਤਰ੍ਹਾਂ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਹਲੇ ਵੀ ਪ੍ਰੋਟੈਸਟ ਉਹਨਾਂ ਦੇ ਜਾਰੀ ਨੇ, ਕੀ ਸਮਝਦੇ ਹੋ ਕਿ ਕਿਸਾਨਾਂ ਨੂੰ ਇਹ ਗੱਲ ਸਮਝਾਉਣ ਦੇ ਵਿੱਚ ਸਫਲ ਹੋ ਜਾਓਗੇ?
ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਕਿਸਾਨ ਮੇਰੇ ਖਿਲਾਫ ਬਿਲਕੁਲ ਨਹੀਂ ਹੈ। ਕਿਸਾਨਾਂ ਨੂੰ ਵੀ ਪਤਾ ਹੈ ਕਿ ਅਰਵਿੰਦ ਖੰਨਾ ਤੇ ਉਮੀਦ ਸੰਸਥਾ ਨੇ ਕਿੰਨੀ ਸੇਵਾ ਕੀਤੀ ਹੈ। ਕਿਸਾਨਾਂ ਨੂੰ ਵੀ ਪਤਾ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਜੋ ਕਿਸਾਨਾਂ ਦੇ ਵਾਸਤੇ ਉਪਰਾਲੇ ਚੱਕੇ ਹੈ, ਚਾਹੇ ਕਿਸਾਨ ਸਨਮਾਨ ਨਿਧੀ ਯੋਜਨਾ ਹੋਵੇ, ਚਾਹੇ ਯੂਰੀਆ ਦੇ ਉੱਤੇ ਸਬਸਿਡੀ ਦੀ ਗੱਲ ਹੋਵੇ, ਚਾਹੇ ਐਮਐਸਪੀ ਨੂੰ ਵਧਾਉਣ ਦੀ ਗੱਲ ਹੋਵੇ, ਕਿਸਾਨਾਂ ਨੂੰ ਪਤਾ ਹੈ। ਇੱਕ ਅੱਧਾ ਜਥੇਬੰਦੀ ਕਿਸੇ ਦੇ ਨਾਲ ਮਿਲ ਕੇ ਸਾਡੀ ਵਿਰੋਧ ਕਰ ਰਿਹਾ, ਉਹ ਜਥੇਬੰਦੀ ਵਿਰੋਧ ਕਰ ਰਹੀ ਹੈ। ਪੰਜਾਬ ਦਾ ਕਿਸਾਨ ਨਾ ਭਾਰਤੀ ਜਨਤਾ ਪਾਰਟੀ ਨੂੰ ਵਿਰੋਧ ਕਰ ਰਿਹਾ, ਨਾ ਹੀ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਵਿਰੋਧ ਕਰ ਰਿਹਾ, ਨਾ ਅਰਵਿੰਦ ਖੰਨਾ ਦੀ ਵਿਰੋਧ ਕਰ ਰਿਹਾ।
ਕੀ ਸਮਝਦੇ ਹੋ ਕਿ ਇਹ ਜਿਹੜੇ ਕਿਸਾਨ ਜਥੇਬੰਦੀ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੇ ਨਾਲ ਰਲ ਕੇ ਵਿਰੋਧ ਕਰ ਰਹੇ ਨੇ, ਕਿਹੜੀ ਪਾਰਟੀ ਦਾ ਸਮਝਦੇ ਹੋ ਕਿ ਕਿਹਨਾਂ ਵੱਲੋਂ ਵਿਰੋਧ ਕਰਵਾਇਆ ਜਾ ਰਿਹਾ ਹੈ?
ਕਿਹੜੀ ਪਾਰਟੀ ਨਾਲ ਮਿਲੇ ਹੋ ਸਕਦੇ ਨੇ?
ਸਰਕਾਰ ਕਿਹਦੀ ਆ?
ਨਹੀਂ ਨਹੀਂ ਸਰ,
ਸਰਕਾਰ ਦੇ ਨਾਲ ਮਿਲੀ ਹੈ ਜਥੇਬੰਦੀਆਂ। ਪੈਸਾ ਤਾਂ ਸਰਕਾਰ ਦੇ ਕੋਲ ਆ, ਉਹਨਾਂ ਦਾ ਫੰਡ ਤੋਂ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਨਹੀਂ। ਕੋਈ ਵੀ ਕਿਸਾਨ ਅੱਜ ਸੜਕ ਤੇ ਨਹੀਂ ਹੈ। ਸਾਰਾ ਕਿਸਾਨ ਆਪਣੇ ਖੇਤਾਂ 'ਚ ਬਿਜ਼ੀ ਹੈ, ਆਪਣੇ ਮੰਡੀਆਂ 'ਚ ਬਿਜ਼ੀ ਹੈ। ਸਾਰੇ ਕਿਸਾਨ ਇਸ ਦੇਸ਼ ਦੇ ਨਾਲ ਹੈ, ਪੰਜਾਬ ਦੇ ਸੂਬੇ ਨਾਲ ਹੈ, ਭਾਰਤੀ ਜਨਤਾ ਪਾਰਟੀ ਨਾਲ ਹੈ। ਇਹ ਤਾਂ ਜਥੇਬੰਦੀਆਂ ਹਨ। ਇਹ ਜਥੇਬੰਦੀਆਂ ਕਰਕੇ ਆਪਾਂ ਕਿਸਾਨ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਜਥੇਬੰਦੀਆਂ ਨੂੰ ਜਿਹੜਾ ਕਿਸਾਨਾਂ ਦੇ ਬੀਜੇਪੀ ਆਗੂ?
ਉਹ ਯਾਰ, ਜਥੇਬੰਦੀਆਂ ਨੂੰ ਅਰਵਿੰਦ ਖੰਨਾ ਬਾਰੇ ਚੰਗਾ ਜਾਣਦੇ ਆ। ਮੈਂ ਲੋਕਾਂ ਦੀ ਸੇਵਾ ਕੀਤੀ ਹੈ, ਅੱਗੇ ਵੀ ਕਰਾਂਗੇ। ਮੈਂ ਇਸ ਤਰੀਕੇ ਦਾ ਇਨਸਾਨ ਹੈ ਜੋ ਕੱਲੇ ਪੰਜਾਬ ਦੇ ਵਿੱਚ, ਮੇਰੇ ਖਿਆਲ ਵਿੱਚ ਸਾਰੇ ਦੇਸ਼ ਦੇ ਵਿੱਚ ਐਸਾ ਇਨਸਾਨ ਹੋਣਾ ਜਿਹਦੇ ਉਸੂਲਾਂ ਤੇ ਪਾਰਟੀ ਤੋਂ ਅਸਤੀਫਾ ਦੇ ਕੇ, ਐਮਐਲਏ ਪੱਧਰ ਤੋਂ ਅਸਤੀਫਾ ਦੇ ਕੇ ਮੈਂ ਘਰ ਬਹਿ ਗਿਆ ਸੀ। ਤੂੰ ਮੈਨੂੰ ਇੱਕ ਹੋਰ ਉਦਾਹਰਨ ਦੱਸ ਦੇ। ਮੈਂ 3 ਸਾਲ ਵਿਧਾਨ ਸਭਾ ਦੇ ਵਿੱਚ ਬਹਿ ਕੇ ਤਨਖਾਹ ਲੈ ਸਕਦਾ ਸੀ, ਪਰ ਮੈਂ ਉਹ ਠੋਕਿਆ ਕਿਉਂਕਿ ਮੈਂ ਉਸੂਲਾਂ ਦੀ ਲੜਾਈ ਲੜਦਾ। ਮੈਂ ਉਹ ਜਥੇਬੰਦੀਆਂ ਨੂੰ ਔਰ ਸਾਰੇ ਸਮੁੱਚੇ ਪੰਜਾਬ ਨੂੰ ਇਹ ਮੇਰਾ ਵਾਅਦਾ ਰਿਹਾ ਕਿ ਉਹਨਾਂ ਦੀ ਆਵਾਜ਼ ਉੱਠ ਕੇ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਆਵਾਜ਼ ਉੱਠ ਕੇ ਗੱਲ ਕਰਾਂਗੇ।
ਖੰਨਾ ਸਾਹਿਬ, ਟਿਕਟ 'ਚ ਦੇਰੀ ਕਾਹਤੋਂ ਹੋਈ ਇੰਨੀ?
ਦੇਰੀ ਕਿਤੇ ਹੋਈ ਹੈ ਭਰਾ?
ਸਰ, ਨੋਮੀਨੇਸ਼ਨ ਤਾਂ ਸਟਾਰਟ ਹੋ ਗਏ ਸੀ।
ਜੋ ਬੰਦਾ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਵਿਚਰਦਾ ਨਹੀਂ ਹੈ, ਉਹਦੇ ਲਈ ਦੇਰੀ ਹੋ ਸਕਦੀ ਹੈ। ਜੋ ਬੰਦਾ 25 ਸਾਲ ਤੋਂ ਇਸ ਇਲਾਕੇ ਦੇ ਵਿੱਚ ਵਿਚਰਿਆ, ਪਿਛਲੇ 2 ਸਾਲ ਮੈਂ ਪਿੰਡ ਪਿੰਡ ਹੋ ਕੇ ਆਇਆ, ਮੇਰੇ ਲਈ ਕੋਈ ਦੇਰੀ ਨਹੀਂ ਹੈ। ਇਹ ਪਾਰਟੀ ਦੇ ਫੈਸਲੇ ਸਿਰ ਮੱਥੇ ਆ। ਮੈਨੂੰ ਨਹੀਂ ਲੱਗਦਾ ਕਿ ਸਾਡੇ ਪਾਰਟੀ ਵਿੱਚ ਕੋਈ ਕਮੀ ਹੈ। ਆਪਣੀ ਤਿਆਰੀ ਪੂਰੀ ਹੈ, ਚਾਹੇ ਬਲਾਕ ਪੱਧਰ ਤੇ, ਚਾਹੇ ਆਪਣੇ ਬੂਥ ਪੱਧਰ ਤੇ, ਚਾਹੇ ਆਪਣੇ ਜ਼ਿਲ੍ਹਾ ਪੱਧਰ ਤੇ। ਭਾਰਤੀ ਜਨਤਾ ਪਾਰਟੀ ਸੰਗਰੂਰ ਪੂਰੀ ਤਿਆਰ ਹੈ। ਪਿਛਲੇ 2 ਸਾਲ ਲਗਾਤਾਰ ਆਪਾਂ ਇਹੀ ਕੰਮ ਕਰਦੇ ਆ ਰਹੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਕਮੀ ਹੈ ਔਰ ਕੋਈ ਦੇਰੀ ਹੈ।
ਖੰਨਾ ਸਾਹਿਬ, ਜੇਕਰ ਲੋਕ ਸੰਗਰੂਰ ਦੇ ਲੋਕ ਤੁਹਾਨੂੰ ਜਿਤਾ ਦਿੰਦੇ ਨੇ ਤਾਂ ਕਿਹੜੇ ਮੁੱਖ ਮੁੱਦੇ ਰਹਿਣਗੇ ਸੰਗਰੂਰ ਦੇ ਲਈ ਜੋ ਤੁਸੀਂ ਕੇਂਦਰ ਦਾ?
ਤੁਸੀਂ ਦੇਖ ਸਕਦੇ ਹੋ, ਪਿਛਲੇ 40 ਸਾਲ ਸੰਗਰੂਰ ਨੂੰ ਰੁਲ ਕੇ ਰੱਖ ਦਿੱਤਾ। ਇੱਥੇ ਚੰਗੇ ਹਸਪਤਾਲ ਬਣਨੇ ਚਾਹੀਦੇ ਸਰਕਾਰੀ, ਚੰਗੇ ਸਕੂਲ ਬਣਨੇ ਚਾਹੀਦੇ ਸੈਂਟਰ ਸਰਕਾਰ ਤੋਂ ਫੰਡਿੰਗ। ਕਿਸਾਨਾਂ ਵਾਸਤੇ ਐਫਪੀਓਜ਼ ਹੋਰ ਆਣੇ ਚਾਹੀਦੇ, farmer produce organisation, cooperative movement ਨੂੰ ਵਧਾਉਣੀ ਚਾਹੀਦੀ ਹੈ, ਜਿਹਦੇ ਨਾਲ ਕਿਸਾਨ ਆਪਣਾ ਫਸਲ ਉੱਥੇ ਵੇਚ ਸਕੇ।
ਆਪਣੇ ਜੋ ਨੌਜਵਾਨ ਹੈ, ਜੋ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ, ਉਹਨਾਂ ਨੂੰ ਰੋਜ਼ਗਾਰੀ ਦੇ ਸਾਧਨ ਮਿਲਣੇ ਚਾਹੀਦੇ। ਔਰ ਇਹ ਸਾਧਨ ਕੋਈ ਇੱਥੇ ਕੋਚ ਫੈਕਟਰੀ ਨਹੀਂ ਲੱਗੀ, ਇੱਥੇ ਛੋਟੇ ਫੈਕਟਰੀਆਂ ਲੱਗਣਗੀ ਜੋ ਕਿਸਾਨੀ ਨਾਲ ਜੁੜੇ ਹੋਣ, ਕਿ ਇੱਕ ਕਿਸਾਨ, ਇਹ ਇਲਾਕਾ ਕਿਸਾਨਾਂ ਦਾ ਹੈ। ਤੇ ਇਸ ਕਰਕੇ ਆਪਾਂ ਇਸ ਤਰੀਕੇ ਦੀ ਫੈਕਟਰੀਆਂ ਇੱਥੇ ਲਾਵਾਂਗੇ ਜਿਵੇਂ ਪੈਪਸੀ ਲੱਗੀ ਹੈ। ਇਸ ਤਰੀਕੇ ਦੀ ਫੈਕਟਰੀਆਂ ਲਗਾਉਣ ਦੀ ਲੋੜ ਹੈ, ਜਿਵੇਂ ਆਪਣੇ ਬੱਚਿਆਂ ਨੂੰ ਵੀ ਜੋ ਕਿਸਾਨੀ ਨਹੀਂ ਕਰਨਾ ਚਾਹੁੰਦੇ ਪਰ ਵਪਾਰ ਕਰਨਾ ਚਾਹੁੰਦੇ, ਉਹਨਾਂ ਨੂੰ ਮੌਕਾ ਮਿਲੇ। ਸਾਡੀ ਜੋ ਟਰੱਕ ਯੂਨੀਅਨ ਵਾਲੇ ਜਿਨ੍ਹਾਂ ਨੇ ਟਰੱਕਾਂ ਪਾਲੀ ਨਹੀਂ ਹੈ, ਉਹਨਾਂ ਨੂੰ ਮੌਕਾ ਮਿਲੇ। ਔਰ ਸਾਡੇ ਜੋ ਕਿਸਾਨ ਹੈ, ਉਹਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ। ਅੱਜ ਕਿਸਾਨਾਂ ਦਾ ਜੋ ਮੁੱਦਾ ਹੈ, ਉਹ ਆਮਦਨੀ ਵਧਾਉਣ ਦਾ ਮੁੱਦਾ। ਸਭ ਤੋਂ ਵੱਡੀ ਗੱਲ ਪੰਜਾਬ ਦੇ ਵਿੱਚ ਆਮਦਨੀ ਵਧਾਉਣ ਦੀ ਹੈ। ਜੋ ਸਾਡਾ ਰੇਹੜੀ ਵਾਲਾ ਲਾ ਰਿਹਾ, ਉਹਦੀ ਆਮਦਨੀ ਕਿਵੇਂ ਵਧਾਵਾਂਗੇ, ਉਹਦੀ ਮਦਦ ਆਪਾਂ ਕਿਵੇਂ ਕਰ ਸਕਦੇ? ਜੋ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਇੱਕ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਹੈ, ਉਹਦੇ ਕਰਕੇ ਜੋ ਮੋਚੀ ਸੜਕ ਤੇ ਬੈਠਾ ਹੈ, ਜੋ ਰੇਹੜੀ ਲਾ ਰਿਹਾ, ਉਹਨੂੰ ਵੀ ਲੋਨ ਮਿਲੇਗਾ, ਘੱਟ ਕੀਮਤ ਤੇ ਲੋਨ ਮਿਲੇਗਾ। ਤੇ ਇਸ ਕਰਕੇ ਇਹ ਚੀਜ਼ਾਂ ਨੂੰ ਲੋਕਾਂ ਦੇ ਕੋਲ ਪਹੁੰਚਾਉਣ ਦੀ ਲੋੜ ਹੈ। ਇਸ ਕਰਕੇ ਮੈਂ ਬਹੁਤ ਸਾਰੇ ਏਜੰਡਾ ਹੈ, ਉਹ ਕਰਾਂਗੇ ਆਪਾਂ ਹੌਲੀ ਹੌਲੀ। ਮੈਂ ਕੋਈ ਵਾਅਦਾ ਨਹੀਂ ਕਰ ਰਿਹਾ ਕਿ ਇੱਥੇ ਕੋਈ ਵੱਡੇ ਕਾਰਖਾਨੇ ਟਾਟਾ ਬਿਰਲਾ ਤੇ ਕਿਸੇ ਦੇ ਆ ਜਾਣਗੇ, ਪਰ ਮੈਂ ਵਾਅਦਾ ਕਰਦਾ ਕਿ ਛੋਟੇ ਕਾਰਖਾਨੇ ਲੱਗਣਗੇ, ਜਿਹਦੇ ਨਾਲ ਵੱਡੇ ਪੱਧਰ ਤੇ ਜਿਵੇਂ ਚੰਨੋ ਤੇ ਡਿਵੈਲਪਮੈਂਟ ਹੋਈ ਹੈ, ਉਸ ਤਰੀਕੇ ਨਾਲ ਹਰ ਬਲਾਕ ਤੇ ਡਿਵੈਲਪਮੈਂਟ ਹੋਈ।
ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਭਾਜਪਾ ਨੂੰ ਕਿਸ ਤਰ੍ਹਾਂ ਦੇ ਲੋਕਾਂ ਦਾ ਹੁੰਗਾਰਾ ਮਿਲਿਆ?
ਦੇਖੋ, ਤੁਹਾਡੇ ਸਾਹਮਣੇ ਹੀ ਹੈ। ਅੱਜ ਖੰਨਾ ਸਾਹਿਬ ਨੂੰ ਜਿਹੜੀ ਉਹਨਾਂ ਦੀ ਟਿਕਟ ਕੈਂਡੀਡੇਟ ਉਹਨਾਂ ਨੂੰ ਅਨਾਉਂਸ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ, ਸੋ ਬਹੁਤ ਜ਼ਿਆਦਾ ਉਤਸ਼ਾਹ ਪਹਿਲਾਂ ਹੀ ਸੀ ਲੋਕਾਂ ਵਿੱਚ ਬਸ। ਔਰ ਭਾਰਤੀ ਜਨਤਾ ਪਾਰਟੀ ਦੀ ਖਾਸੀਅਤ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੋਟਰਸ ਨੇ ਜਾਂ ਜਿਹੜੇ ਲੋਕ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣਗੇ, ਉਹ ਤਾਂ ਆਪਣਾ ਮਨ ਕਮਲ ਦੇ ਫੁੱਲ ਤੇ ਪਹਿਲਾਂ ਹੀ ਬਣਾਈ ਬੈਠੇ ਆ। ਇਹ ਤਾਂ ਹੁਣ ਕੈਂਡੀਡੇਟ ਅਨਾਉਂਸ ਹੋ ਗਿਆ ਤਾਂ ਆਬਵੀਅਸਲੀ ਉਸ ਦੇ ਨਾਲ ਹੋਰ ਬਲ ਮਿਲੂਗਾ ਉਸ ਵੇਵ ਨੂੰ, ਔਰ ਬਹੁਤ ਹੁੰਮ ਹੁਮਾ ਕੇ ਜਿਹੜੀ ਇਸ ਵਾਰ ਲੋਕਾਂ ਦਾ ਜਿਹੜਾ ਸਮਰਥਨ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਜਾਊਗਾ।
ਕੀ ਸਮਝਦੇ ਹੋ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਭਾਜਪਾ ਦਾ ਵਿਰੋਧ ਹੋ ਰਿਹਾ, ਲੋਕਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਰਹਿਣਗੇ ਅਰਵਿੰਦ ਖੰਨਾ ਜਾਂ
ਦੇਖੋ ਵੀਰ ਜੀ, ਤੁਸੀਂ ਮੈਨੂੰ ਬੜੇ ਲੰਮੇ ਸਮੇਂ ਤੋਂ ਜਾਣਦੇ ਹੋ। ਸੁਨਾਮ ਵਿੱਚ, ਸੰਗਰੂਰ ਵਿੱਚ, ਦਿੜਬੇ, ਲਹਿਰੇ, ਜਿੱਥੇ ਕਿਤੇ ਵੀ ਹਲੇ ਤੱਕ ਕਿਤੇ ਕੋਈ ਵਿਰੋਧ ਨਹੀਂ ਹੈਗਾ, ਕੋਈ ਐਸੀ ਗੱਲ ਨਹੀਂ ਹੈਗੀ। ਠੀਕ ਹੈ, ਕਿਤੇ ਨਾ ਕਿਤੇ ਪੋਲੀਟੀਕਲ ਆਪਣੇ ਫਰਕ ਹੋ ਸਕਦੇ ਆ, ਮਤਭੇਦ ਹੋ ਸਕਦੇ ਆ, ਉਹ ਗੱਲਾਂ ਬਾਤਾਂ ਨਾਲ ਉਹ ਸਮਝਦੇ ਨੇ। ਜਿੱਥੇ ਵੀ ਅਸੀਂ ਉਹਨਾਂ ਨਾਲ ਗੱਲ ਕਰਦੇ ਆ, ਉਹ ਸਾਡੀਆਂ ਗੱਲਾਂ ਸੁਣਦੇ ਵੀ ਨੇ, ਕਨਵਿੰਸ ਵੀ ਹੁੰਦੇ ਆ। ਬਟ ਕਿਸੇ ਕੋਈ ਵਿਰੋਧ ਨਹੀਂ ਹੈਗਾ। ਭੈਣ ਭਰਾ ਨੇ ਉਹ ਵੀ ਸਾਡੇ, ਔਰ ਜਿੱਥੇ ਅਸੀਂ ਜਾਂਦੇ ਆ ਬਹੁਤ ਸਾਥ ਮਿਲਦਾ ਹੈ। ਔਰ ਖਾਸ ਕਰਕੇ ਮੈਂ ਹੋ ਗਈ, ਖੰਨਾ ਸਾਹਿਬ ਹੋ ਗਏ, ਜਿਹੜੇ ਜਿਹੜੇ ਅਸੀਂ ਤਾਂ ਰਹੇ ਹੀ ਪਿੰਡਾਂ 'ਚ ਆ, ਸੋ ਮੈਨੂੰ ਤਾਂ ਕਿਤੇ ਇਹੋ ਜਿਹਾ ਕੋਈ ਮਾਹੌਲ ਦਿਸਿਆ ਨਹੀਂ। ਹਾਂ, ਇਹ ਕੁਛ ਵਿਰੋਧੀ ਜਿਹੜੇ ਹੁੰਦੇ ਆ, ਉਹ ਇਹੋ ਜਿਹਾ ਮਾਹੌਲ ਇੱਕ ਕ੍ਰੀਏਟ ਕਰਨ ਵਾਸਤੇ ਇਹੋ ਜਿਹਾ ਨੈਰੇਟਿਵ ਜ਼ਰੂਰ ਸੈੱਟ ਕੀਤਾ ਜਾ ਰਿਹਾ, ਪਰ ਇਹੋ ਜਿਹੀ ਗਰਾਊਂਡ ਤੇ ਕੋਈ ਗੱਲ ਨਹੀਂ ਹੈ।
ਤੁਸੀਂ ਵੀ ਸੀਨੀਅਰ ਲੀਡਰ ਹੋ, ਕਿਹੜੀ ਪਾਰਟੀ ਨਾਲ ਤੁਹਾਨੂੰ ਲੱਗਦਾ ਹੈ ਕਿ ਭਾਜਪਾ ਦਾ ਜਿਹੜਾ ਫਾਈਟ ਰਹਿਣ ਵਾਲੀ ਹੈ?
ਦੇਖੋ, ਭਾਜਪਾ ਜਿਹੜੀ ਹੈਗੀ ਹੈ, ਭਾਜਪਾ ਦੀ ਜਿਹੜੀ ਵੋਟ ਹੈ, ਇਸ ਵਾਰ ਲੋਕਾਂ ਨੇ ਵੋਟ ਪਾਣੀ ਹੈ ਡਿਵੈਲਪਮੈਂਟ ਨੂੰ, ਲੋਕਾਂ ਨੇ ਵੋਟ ਪਾਣੀ ਹੈ ਮੋਦੀ ਜੀ ਦੀ ਲੀਡਰਸ਼ਿਪ ਨੂੰ। ਔਰ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਤੀਜੀ ਵਾਰ ਮੋਦੀ ਜੀ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਿਹਾ ਹਿੰਦੁਸਤਾਨ ਦਾ, ਤੇ ਭਾਜਪਾ ਦਾ ਇਸ ਵਾਰੀ ਮੈਨੂੰ ਲੱਗਦਾ ਕੋਈ ਕੰਪੀਟੀਸ਼ਨ ਨਹੀਂ, ਲੋਕੀ ਆਪਣਾ ਮਨ ਪੂਰੀ ਤਰ੍ਹਾਂ ਬਣਾਈ ਬੈਠੇ ਹੈ। ਸੋ ਠੀਕ ਹੈ, ਬਾਕੀ ਪਾਰਟੀਆਂ ਵੀ ਲੱਗੀਆਂ ਹੋਈਆਂ, I wish them all the best, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਉਹ ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ 'ਚ ਇੱਥੋਂ ਸੰਗਰੂਰ ਹਲਕੇ 'ਚੋਂ ਵੋਟਾਂ ਲੈ ਕੇ ਜਾਏਗੀ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਇੱਕ ਪ੍ਰਕਿਰਿਆ ਹੈ, ਜਿਹੜਾ ਕੇਂਦਰ ਦਾ ਪਾਰਲੀਮੈਂਟਰੀ ਬੋਰਡ ਹੈ ਉਹ ਫੈਸਲਾ ਲੈਂਦਾ ਹੈ। ਇਹ ਲੇਟ ਹੋਣ ਦਾ ਜਿਹੜਾ ਕਾਰਨ ਸੀਗਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹ ਹੋਰ ਸਟੇਟਾਂ 'ਚ ਬਿਜੀ ਹੋਣ ਕਰਕੇ ਥੋੜਾ ਲੇਟ ਹੋ ਗਿਆ, ਪਰ ਲੇਟ ਨਹੀਂ ਹੈ ਕਿਉਂਕਿ ਸਾਡਾ ਜਿਹੜਾ ਵਰਕ ਹੈ ਪਿਛਲੇ 1 ਸਾਲ ਤੋਂ ਚੱਲ ਰਿਹਾ ਹੈ। ਸਾਡਾ ਜਿਹੜਾ ਵਰਕਰ ਹੈ ਉਹ ਪਿਛਲੇ 1 ਸਾਲ ਤੋਂ ਬੂਥ ਪੱਧਰ ਦੇ ਉੱਤੇ ਕੰਮ ਕਰ ਰਿਹਾ ਹੈ। ਕੋਈ ਇਹ ਨਹੀਂ ਹੈ ਵੀ ਭਾਰਤੀ ਜਨਤਾ ਪਾਰਟੀ ਨੇ ਲੇਟ ਕੈਂਡੀਡੇਟ ਦਿੱਤਾ ਹੈ ਵੀ ਲੇਟ ਯਾਨੀ ਕਿ ਸ਼ੁਰੂ ਹੋਊਗਾ ਕੈਂਪੇਨ। ਸਾਡੀ ਕੈਂਪੇਨ 1 ਸਾਲ ਤੋਂ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਅੱਜ ਕਿੰਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਮ ਸੇ ਕਮ 1000 ਗੱਡੀ ਦਾ ਕਾਫਲਾ ਜਿਹੜਾ ਹੈਗਾ ਉਹ ਟੋਲ ਪਲਾਜ਼ਾ ਤੋਂ ਯਾਨੀ ਕਿ ਚੱਲਿਆ ਹੈ ਤੇ ਜਿਹੜੇ ਅਰਵਿੰਦ ਖੰਨਾ ਜੀ ਨੂੰ ਪਿਆਰ ਕਰਦੇ ਹੈ, ਸਾਰੇ ਉਹਨਾਂ ਦੇ ਮਿੱਤਰ ਦੋਸਤ, ਸਾਰੇ ਪਾਰਟੀ ਵਰਕਰ ਅੱਜ ਹੂਮ ਹਮਾ ਕੇ ਪਹੁੰਚੇ ਹੈ ਤੇ ਅੱਜ ਤੋਂ ਹੀ ਯਾਨੀ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲਹਿਰ ਹੈ ਉਹ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਪੂਰੀ ਜਿੰਦਾਬਾਦ ਹੋ ਰਹੀ ਹੈ। ਤੇ ਦੇਖੋ ਕਿਵੇਂ ਲੋਕਾਂ ਦੇ ਵਿੱਚ ਕਿਵੇਂ ਉਤਸ਼ਾਹ ਹੈ, ਸਾਡੇ ਵਰਕਰਾਂ 'ਚ ਉਤਸ਼ਾਹ ਹੈ, ਕਿਵੇਂ ਉਹ ਅਰਵਿੰਦ ਖੰਨਾ ਜਿੰਦਾਬਾਦ ਦੇ ਨਾਰੇ ਲਾ ਰਹੇ ਹੈ। ਤੁਸੀਂ ਆਉਣ ਵਾਲਾ ਸਮਾਂ ਦੇਖੋਗੇ, 2-4 ਦਿਨ ਦੇ ਵਿੱਚ ਅਸੀਂ ਇੱਕ ਪਾਸੇ ਯਾਨੀ ਕਿ ਜਿਹੜਾ ਇਹਦਾ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਅਰਵਿੰਦ ਖੰਨਾ ਜੀ ਨੂੰ ਪਾਰਲੀਮੈਂਟ 'ਚ ਭੇਜਾਂਗੇ ਤਾਂ ਜੋ ਮੋਦੀ ਸਾਹਿਬ ਨੂੰ ਯਾਨੀ ਕਿ ਹੋਰ ਮਜ਼ਬੂਤ ਕਰ ਸਕਣ। ਦੇਖੋ, ਅਸੀਂ ਤਾਂ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਆਪਦੀਆਂ ਜਿਹੜੀਆਂ ਯੋਜਨਾਵਾਂ ਨੂੰ ਲੈ ਕੇ ਅਗਰੈਸਿਵ ਹੈ। ਸਾਡੀ ਟੱਕਰ ਦੇ ਵਿੱਚ ਕੋਈ ਮਰਜ਼ੀ ਆਵੇ, ਅੱਜ ਕਿਸੇ ਦੀ ਕੋਈ ਹਵਾ ਨਹੀਂ ਹੈ। ਸਿਰਫ ਹਿੰਦੁਸਤਾਨ ਲੈਵਲ ਤੇ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ ਦੀ ਹਵਾ ਚੱਲਦੀ ਹੈ। ਅਬ ਕੀ ਬਾਰ 400 ਪਾਰ।
ਤੁਸੀਂ ਕਹਿ ਰਹੇ ਹੋ ਅਸੀਂ ਕੰਪੇਨ ਇੰਨੀ ਦੇਰ ਤੋਂ ਕਰ ਰਹੇ ਹੋ, ਉਸ ਤਰ੍ਹਾਂ ਕਿਸ ਤਰ੍ਹਾਂ ਹੁਲਾਰਾ ਮਿਲ ਰਿਹਾ ਤੁਹਾਨੂੰ ਪਿੰਡਾਂ 'ਚ ਤੇ ਸ਼ਹਿਰਾਂ 'ਚ?
ਦੇਖੋ, ਪਿੰਡਾਂ ਦੇ ਵਿੱਚ ਵੀ ਜਿਹੜੇ ਸਾਡੇ ਕਿਸਾਨ ਵੀਰ ਹੈ, ਮਜ਼ਦੂਰ, ਕਿਰਤੀ ਮਜ਼ਦੂਰ ਹੈ, ਸਾਡੇ ਮੁਲਾਜ਼ਮ ਹੈ ਤੇ ਹਰ ਵਰਗ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ, ਵਪਾਰੀ ਵਰਗ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਡਿਵੈਲਪਮੈਂਟ ਹੈ, ਸੜਕਾਂ ਦਾ ਲਾ ਲਓ, ਰੇਲਵੇ ਦਾ ਲਾ ਲਓ, ਐਵੀਏਸ਼ਨ ਦਾ ਲਾ ਲਓ, ਹਸਪੀਟਲ ਦੇ ਵਿੱਚ ਅੱਜ ਵੱਡੇ ਹਸਪੀਟਲ ਜਿਵੇਂ ਬਠਿੰਡਾ ਏਮਜ਼ ਬਣ ਗਿਆ, ਸੰਗਰੂਰ ਪੀਜੀਆਈ ਬਣ ਗਿਆ, ਹੋਰ ਆਲੇ ਦੁਆਲੇ ਵੱਡੇ ਵੱਡੇ ਹਸਪੀਟਲ ਬਣ ਰਹੇ ਹੈ। ਇਹ ਸਾਰਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਦੇਣ ਹੈ। ਜਿਵੇਂ ਨਰੇਗਾ ਮਜ਼ਦੂਰ ਹੈ, ਉਹਨਾਂ ਨੂੰ ਯਾਨੀ ਕਿ ਮਜ਼ਦੂਰੀ ਵਧਾਈ ਹੈ, ਉਹਨਾਂ ਨੂੰ ਡਾਇਰੈਕਟ ਬੈਨੀਫਿਟ ਦਿੱਤੇ ਹੈ। ਇਸੇ ਤਰ੍ਹਾਂ ਯਾਨੀ ਕਿ 1.5 ਲੱਖ ਰੁਪਈਆ ਜਿਹੜੇ ਸਾਡੇ ਲੋਕ ਹੈ ਜਿਨ੍ਹਾਂ ਕੱਚੇ ਘਰ ਵਾਲੇ, ਉਹਨਾਂ ਨੂੰ ਦਿੱਤਾ ਹੈ ਤੇ ਸਾਡੀਆਂ ਭੈਣਾਂ ਨੂੰ 10 ਕਰੋੜ ਸਿਲੰਡਰ ਯਾਨੀ ਕਿ ਦਿੱਤਾ ਹੈ। ਹੋਰ ਬਹੁਤ ਜ਼ਿਆਦਾ ਯੋਜਨਾਵਾਂ ਨੇ, ਤੁਹਾਨੂੰ ਕੀ ਗਿਣਾਈਏ। ਸੰਗਰੂਰ ਹਲਕੇ ਦਾ ਇਕੱਲਾ 250 ਪੇਜਾਂ ਦਾ ਸਾਡੇ ਕੋਲ ਪਲਿੰਥਾ ਆਇਆ ਜਿਹੜਾ ਸੈਂਟਰ ਵੱਲੋਂ ਆਇਆ ਵੀ ਜਿਹੜੇ ਬੈਨੀਫਿਟ ਅਸੀਂ ਡਾਇਰੈਕਟ ਬੈਨੀਫਿਟ ਦਿੱਤੇ।